ਆਹ ਕਹ ਰਵੀ ਬੁੱਤ ਫੇਰਾ ਤ੍ਰਿਪੂਨ ਫੋਨ ਲਾ ਕੇ ਪੁੱਛ ਪਲਾ ਵਾਟ ਇਸੋ ਚੂਹੀ ਪਹਿਲੀ ਨਾ ਸੋਚਣ ਦੀ ਕੀ ਗੱਲ ਹੈ ਜਦੋਂ ਪੁੱਛਣ ਦਾ ਤਾਂ ਲੈ ਕੇ ਬਈ ਵਾਰੀ ਉਧਰ ਵਾਗੀ ਹੋਵੇ ਯਾਰਾਂ ਉੱਥੇ ਤਾਂ ਉਸ ਦਿਨੇ ਆ ਗਈ ਜੀ ਕਹਿੰਦੀ ਮੈਨੂੰ ਕਰੇ ਕੰਮ ਆਇਆ ਫੋਨ ਆਇਆ ਕਹਿੰਦੀ ਜੇ ਤਾਂ ਤੂੰ ਫੋਨ ਤਾਂ ਕਰਨਾ ਸੀ ਯਾਰ ਉਹ ਯਾਰ ਮੈਨੂੰ ਕੀ ਪਤਾ ਦੀ ਮਾਂ ਲੈ ਘਰੇ ਪਹੁੰਚ ਜੂਗੀ ਅੱਗੇ ਰੋਜ ਹੀ ਆਉਂਦੀ ਆ ਉਹ ਕਿਹੜਾ ਹਲੇ ਬੋਹ ਸਹਿਕਾ ਜੀ ਠੀਕ ਹੋ ਜੀ ਰਵੀ ਬੋਲਦਾ ਸੀਗਾ ਉਹ ਗਾਗਨ ਛੋਡੇ ਕੋਲ ਆਈਏ ਪਲਾਂ ਨਾ ਨਾ ਗੱਲ ਤਾਂ ਕੋਈ ਨਹੀਂ ਵੈਸੀ ਪੁੱਛਦਾ ਮੈਂ ਤਾਂ ਅੱਛਾ ਮਲਟੀਪਲਾਈ ਨਹੀਂ ਫਿਰ ਕੋਈ ਨਾ ਫਿਰ ਦੱਸੂ ਮੈਂ ਹਰੀ ਗੱਲ ਠੀਕ ਹੈ ਚੰਗਾ ਹੱਸੀ ਗਾ ਕੋਈ ਪੁੱਵਾਂ ਕਿ ਨਹੀਂ ਮੇਰੇ ਕੋਲ ਤਾਂ ਆਪ ਨਹੀਂ ਆਈ ਅੱਛਾ ਮੈਂ ਕਿੱਥੇ ਪਤਾ ਕਰੀ ਦੱਸ ਉਹ ਹੁਣ ਕੀ ਬਣ ਗਿਆ ਵੀ ਕਿੱਧਰ ਵਾਕਿ ਉਹ ਲੈ ਇਹਨਾਂ ਨੇ ਦੱਸਣਾ ਤੇ ਵੀ ਗਲਤੀ ਤਾਂ ਇਹਨਾਂ ਦੀ ਹੈਗੀ ਭਾਈ ਤੂੰ ਕਿਸ ਨੇ ਫੋਨ ਕਰਕੇ ਪੁੱਛ ਲਾ ਉਹ ਡੈਸਟਰੀ ਚ ਮੈਂ ਭਾਈ ਕਿਹਨੂੰ ਫੋਨ ਕਰਕੇ ਪੁੱਛਣਾ ਕਿਸੇ ਰਿਸ਼ਤੇਦਾਰੀ ਤੇ ਉਹ ਪੁੱਛ ਲੈ ਵਾਗੀ ਹੁੰਦੀ ਐ ਤੂੰ ਕਰ ਭਾਈ ਫੋਨ ਕਿਸੇ ਨੂੰ ਮਸੀਬਿਆ ਨੂੰ ਪੁੱਛਿਆ ਯਾਰਾ ਚੱਲ ਮੈਂ ਪੁੱਛਦਾ ਬਾਈ ਯਾਰ ਸਾਡੇ ਰੇਸ ਦੀ ਤੂੰ ਜਾਣਦੀ ਤਾਂ ਹੈ ਨਹੀਂ ਕਿਤੇ ਹੋਰ ਉਹ ਚਾਹੂਰੇ ਆਉਂਦੀਆਂ ਜਾਂ ਉੱਥੇ ਜਾਂਦੀਆਂ ਨਾ ਨਵੀਂ ਟੈਨਸ਼ਨ ਪਾਤੀ ਯਾਰ ਕੋਈ ਗੱਲ ਤਾਂ ਨਹੀਂ ਹੋਈ ਗੱਲ ਬਾਤ ਦੱਸ ਤਾਂ ਕੋਈ ਕਰੇਗਾ ਨਾ ਗੱਲ ਤਾਂ ਗੱਲ ਕੀ ਹੋਣੀ ਆ ਉਹ ਤਾਂ ਕਹਿੰਦੀ ਮੈਨੂੰ ਘਰੋਂ ਫੋਨ ਆਇਆ ਕਹਿੰਦੀ ਉੱਦੀ ਅੱਧੇ ਘੰਟੇ ਬਾਅਦ ਕਹਿੰਦੀ ਮੈਂ ਤਾਂ ਜਾਣਾ ਕਹਿੰਦੀ ਵਾਪਸ ਫੋਨ ਉਸੇ ਤਾਂ ਕਰੇ ਹੀ ਨਹੀਂ ਹਟੇ ਗੱਲ ਹੀ ਨਹੀਂ ਹੋਈ ਕਿ ਮੈਨੂੰ ਪੁੱਛ ਕੇ ਕਰਦਾ ਜੇ ਕਰਦਾ ਫੋਨ ਕਮਾਲ ਹੋ ਗਈ ਯਾਰ ਧੰਨ ਵੀ ਵੇਖਦਾ ਮੈਂ ਪੁੱਛਦਾ ਗਈ ਤਾਂ ਮੈਂ ਗਈ ਕਿੱਧਰ ਐ ਦੱਸੇ ਮੈਨੂੰ ਜਾਣਦੀ ਨਹੀਂ ਤੂੰ ਕੀ ਪਤਾ ਭਾਈ हां भाई उदे गगन ਤਾਂ ਨਹੀਂ ਆਈਗੀ ਭਲਾ ਅੱਛਾ ਆਈ ਨਹੀਂ ਮਾਂ ਗਲਤਾ ਕੋਈ ਨਹੀਂ ਹੋਈ ਯਾਰ ਉਹ ਤਾਂ ਵੈਸੇ ਹੀ ਪੁੱਛ ਰਿਆ ਸੀਗਾ ਮੈਂ ਕਈ ਵਾਰੀ ਕਿਤੇ ਛੋਡੇ ਕੋਲੇ ਆ ਗਈ ਹੋਵੇ ਅੱਛਾ ਚਲ ਠੀਕ ਹੈ ਬਈ ਨਾ ਯੂਟਿਊਬ ਤੇ ਗਏ। ਉੱਥੇ ਵੀ ਨਹੀਂ ਗਏ। ਉਹ ਹੁਣ ਕੀ ਬਣ। ਉਹ ਤਾਂ ਕਿਤੇ ਉਹੀ ਨਹੀਂ ਜਾਂਦੀ। ਇਹ ਤਾਂ ਸਿੱਧਾ ਉਰੇ ਜਾ ਬੇਕੇ। ਉਹ ਤਾਂ ਕਿਤੇ ਜਾਂਦੀ ਨਹੀਂ। ਰਸਤੇ ਕਿਤੇ ਰਸਤੇ ਕੋਈ ਕਰੇ ਨਾ ਗੱਲ ਹੋ ਗਈ। ਨਾ ਯਾਰ ਚੌੜਾ ਤਾਂ ਨਹੀਂ ਕਰ ਰਹੇ ਹੈਗੇ ਕਿਤੇ। ਚੌੜਾ ਜਰੇ ਚੌੜਾ ਕੀ ਗੱਲ ਹੋ ਗਈ? ਚਿਕੀ ਚੌੜਾ ਹੀ ਗੱਲ ਆ ਯਾਰ। ਚੌੜਾ ਦਾ ਤੂੰ ਕਰਾਂਗੇ ਸੀ ਪਹਿਲਾਂ। ਸੜ ਕਰੇ ਕੋਈ ਗੱਲ ਹੋ ਗਈ ਤਾਂ ਉਹ ਵੀ ਦੱਸ ਦੇ। ਜੇ ਗੱਲਵਾਦਾ ਬਈ ਦੱਸ ਦੇ ਕੋਈ। ਨਾ ਯਾਰ ਗੱਲ ਤਾਂ ਨਹੀਂ ਗੁਈ ਹੋਈ ਹੈ। ਫਿਰ ਹੋਰ। ਫਿਰ ਐ ਤਾਂ ਯਾਰ ਜਾਂਦੀ ਨਹੀਂ ਹੋਰ। ਥੈਂਕ ਯੂ ਬਹੁਤ। ਨਹੀਂ ਜੋ ਦੋ ਦਿਨ ਕਹਿ ਕੇ ਕਿ ਦੋ ਦਿਨ ਲਾ ਕੇ ਆਉਂਦੀ ਪਹਿਲਾਂ ਵੀ ਕਹਿ ਕੇ ਜਾਂਦੀ 19 ਦਿਨ ਲ ਉਹ ਤਾਂ ਆਤੀ ਹੈ ਉਹ ਜਦੋਂ ਕਹੇ ਉਹਨੇ ਦਿਨ ਪੂਰੇ ਲਾ ਕੇ ਆਉਂਦੀ ਹੈ ਨਾ ਬਦਲਾ ਮੈਨਾਂ ਘੱਟ ਲਾਵੇ ਐ ਤਾਂ ਮੁੜਦੀ ਨਹੀਂ ਉਹ ਕੋਈ ਗੱਲ ਤਾਂ ਹੋਈ ਹੋਊਗਾ ਅਸੀਂ ਤਾਂ ਕੋਈ ਗੱਲ ਨਹੀਂ ਬਈ ਯਾਰ ਉਹ ਤਾਂ ਅੱਗੇ ਤਾਂ ਉੱਤੀ ਜਾਉਂਦੇ ਆਉਂਦੀ ਜਾਂ ਉੱਥੇ ਜਾਂਦੀ ਆ ਉਹ ਤਾਂ ਗੱਲ ਆ ਯਾਰ ਹੋਰ ਤਾਂ ਕਿਤੇ ਜਾਂਦੀ ਨਹੀਂ ਹੈਗੀ ਅਲਫਾ ਵਿੱਚ ਕੀ ਚੱਕੀ ਫਿਰਦਾ ਐ ਜਿੰਨਾ ਮੈਂ ਤਾਂ ਸੰਧਾਰਾ ਲੈ ਦਿੱਲੇ ਸੂਟ ਦੀ ਲੈ ਮਠਾਈ ਉਠੂਈ ਦੀ ਉਹਦਾ ਸੰਧਾਰਾ ਅੱਛਾ ਨਾ ਜੋ ਤੇਰੇ ਕੋਲ ਆਈ ਫਿਰ ਲੈ ਕੇ ਨਹੀਂ ਆਈ ਉਹ ਕਹਿੰਦੀ ਮੈਨੂੰ ਕਾਲੀ ਹੈਗੇ ਨਹੀਂ ਫੋਨ ਆਇਆ ਕਹਿੰਦੀ ਮੈਂ ਜਾਨੀ ਆ ਕਹਿੰਦੀ ਤੂੰ ਬਈ ਆਪੇ ਦੇਈ ਬਾਅਦ ਚ ਲੈ ਗੱਲ ਤਾਂ ਯਾਰ ਕੋਈ ਜਦੋਂ ਗਈ ਆ ਉਹ ਸੰਧਾਰਾ ਲੈ ਕੇ ਨਹੀਂ ਆਈ ਤੂੰ ਮੈਨੂੰ ਗੱਲ ਕੋਈ ਲਾਇਦਾ ਦੱਸਦਾ ਨਹੀਂ ਗੱਲ ਕੋਈ ਹੈਗੀ ਆ ਤੂੰ ਮੰਨ ਜੇ ਨਾ ਮੰਨ ਕੋਈ ਗੱਲ ਤੁਹਾਡੇ ਕਰੇ ਹੋਈ ਆ ਬਰਾਵਾ ਉਹ ਸਾਡੇ ਤਾਂ ਕੋਈ ਗੱਲ ਹੈ ਨਹੀਂ ਨਾ ਜੀ ਫੋਨ ਕਰਿਆ ਨਾ ਉਹਨੂੰ ਅਸੀਂ ਬੁਲਾਇਆ ਤੂੰ ਸਾਢੇ ਘੰਟੇ ਚ ਮੁੜ ਗਈ ਕੋਈ ਤਾਂ ਗੱਲ ਹੋਈ ਹੋਊ ਤੂੰ ਮੰਨ ਜੇ ਨਾ ਮੰਨ ਪੇ ਪੁੱਤ ਮੇਰੇ ਤਾਂ ਆਪ ਦਿਲ ਕਾਉ ਮੋ ਕਰੀਆਂ ਦੇ ਚਤ ਉਤਲੇ ਸਾਥ ਉਤਲੇ ਉੱਤੇ ਉਥਨ ਲਿਆ ਥੱਲੇ ਮੈਂ ਤਾਂ ਹੀ ਸਾਹ ਬੁੱਕੀ ਬਣ ਗਿਆ ਸਰੀ ਮਾਸੀ ਬਾਰਗੀ ਨੂੰ ਪੁੱਛ ਲਾ ਪੁੱਤ ਕੀ ਬਣੂਗਾ ਹੁਆ ਬਸ ਦੇ ਗੌਰ ਕਰ ਲੋ ਤੂੰ ਤਾਂ ਬੈਠੇ ਮੌਜ ਨਾਲ ਹੱਥਾਂ ਦੇ ਹੱਥਾਂ ਤਰੇ ਤੇ ਬੈਠੇ ਹੁਣ ਜਿਵੇਂ ਪੁੱਛੀ ਜਾਵਾਂਗੇ ਬੇਚੇਰਾ ਕੰਮ ਆ ਲਗ ਪਲੀ ਕੀ ਗੱਲਬਾਤ ਹੋ ਗਈ ਪੰਗਾ ਤਾਂ ਹੋਣੀ ਹੋਰ ਇੱਕੋ ਦੇ ਕੋਲ ਫੋਨ ਬਣੀ ਹੈਗਾ ਮੈਂ ਮੈਨੂੰ ਕਿੰਨੇ ਵਾਰੀ ਕਿਹਾ ਤੂੰ ਛੋਟਾ ਫੋਨ ਲੈ ਲੈ ਮੈਂ ਤੈਨੂੰ ਕਹੀ ਜਾਂਦੀ ਮੈਨੂੰ ਲੈ ਕੇ ਦੇ ਦੋ ਕਿੱਥੋਂ ਲਊਗੀ ਤੈਂ ਹੱਕ ਤੇ ਮੈਂ ਕਿੰਨੇ ਵਾਰੀ ਕਿਹਾ ਮੰਨਦੀ ਫਿਰ ਫੋਨ ਨਹੀਂ ਹੈਗਾ ਫਿਰ ਉਹਨੇ ਮੈਨੂੰ ਕਿਵੇਂ ਕਹਦਾ ਮੈਨੂੰ ਫੋਨ ਆਏਗਾ ਫਿਰ ਫੋਨ ਕਾਤੇ ਆਇਆ ਉਹਦੇ ਕੋਲ ਤੇਰੇ ਫੋਨ ਤਾਂ ਫੋਨ ਕਰਦੀ ਹੁੰਦੀ ਆ ਉਹ ਅੱਗੇ ਵੀ ਜਾਂਦੇ ਤੇਰੇ ਇਹ ਤਾਂ ਗੱਲ ਹੈ ਯਾਰ ਹੁਣ ਮੈਂ ਤਾਂ ਹੈਰਾਨ ਹੈ ਚੀਜ਼ ਦਾ ਕਮਾਲ ਹੋ ਗਈ ਦੱਸ ਮੈਂ ਉਹਨੂੰ ਕਿਹਾ ਵੀ ਤੂੰ ਫੋਨ ਲੈ ਲੈ ਭਾਈ ਕਹਿੰਦੀ ਨਾ ਮੈਂ ਕੀ ਕਰਨਾ ਤੇਰਾ ਫੋਨ ਹੈ ਤਾਂ ਹੈਗਾ ਜਿਹੜਾ ਬੰਦਾ ਬਾਹਰ ਅੰਦਰ ਜਾਂਦਾ ਫੋਨ ਲੈ ਜੇ ਨਾਲ ਛੋਟੇ ਲੈ ਲੈ ਚ ਇਹ ਹੈ ਕਹਿੰਦੀ ਉਹ ਕੁੜੀ ਕਿੱਧਰ ਵਾਕੀ ਮੈਂ ਤਾਂ ਨਹੀਂ ਜਾਂਦਾ ਕੋਈ ਤਾਂ ਗੱਲ ਭਾਈ ਹੈਗੀ ਐ ਕੋਈ ਤਾਂ ਤੂੰ ਮੰਨ ਚੇ ਨਾ ਮੰਨ ਗੱਲ ਤਾਂ ਤੇ ਥੋੜੇ ਘਰੀ ਹੋਈ ਐ ਤੂੰ ਦੱਸ ਦੇ ਭਾਈ ਬਣ ਕੇ ਦੇਖਾਂ ਵੀ ਫਾਇਦਾ ਨਹੀਂ ਹੁੰਦਾ ਗੱਲਾਂ ਦਾ ਗੱਲ ਤਾਂ ਭਾਈ ਯਾਰ ਮੈਂ ਤੈਨੂੰ ਦੱਸ ਦਿੰਨਾ ਮੈਂ ਵੀ ਤਾਂ ਹੀ ਆਇਆ ਅੱਜ ਅੱਛਾ ਤੇ ਉਹ ਤਾਂ ਉਹਦੀ ਪਰਜਾਈ ਲੜਨ ਲੱਗੀ ਉਹਦੇ ਨਾਲ ਜਦ ਦੌਰੋ ਗਈ ਆ ਨਰਨਾਲ ਅੱਛਾ ਉਦੋਂ ਨੇ ਖਾ ਸਾ ਕਲੇਸ਼ ਕਰਿਆ ਅੱਛਾ ਮੈਂ ਕਾਦੇ ਪਿੱਛੇ ਬਈ ਉਹ ਕਹਿੰਨੀ ਵੀ ਇਹ ਕੁੜੀ ਉਰੇ ਕਾ ਤੋਂ ਆ ਗਈ ਹੈ ਉਹ ਤਾਂ ਇੰਨਿਆ ਸਿਵਤਾਂ ਕਰਦੇ ਨਾ ਫਿਰ ਮੇਰੇ ਕਾ ਸੁਣਾ ਜੇ ਸਾਨੂੰ ਇਹ ਪਤਾ ਹੁੰਦਾ ਸੀ ਨਾ ਤੋਰਦੇ ਉਹਨੂੰ ਨਾ ਤੂੰ ਤਾਂ ਇੰਨੇ ਸਿਵਤਾਂ ਕਰਦੇ ਮੇਰੀ ਪਰਜਾਈ ਆਏ ਮੇਰੀ ਪਰਜਾਈ ਆਏ ਮੇਰੀ ਪਰਜਾਈ ਆਏ ਤੇ ਇਹ ਕੀ ਗੱਲ ਉਹ ਤਾਂ ਇੰਨੇ ਸਿਵਤਾਂ ਕਰਦੇ ਨਾ ਲੈ ਮੇਰੇ ਲਈ ਬਤ ਇੰਨਿਆ ਸਿਵਤਾਂ ਕਰਦੀ ਮੇਰੀ ਪਰਜਾਈ ਆਏ ਮੇਰਾ ਭਾਈ ਆਏ ਬਈ ਆ ਕੀ ਗੱਲ ਬਣ ਗਈ ਹੁਣ ਕਿੱਥੇ ਦੇਖੋਗੇ ਨਾ ਇਹ ਪਈ ਛੋਟੀ ਗੱਲ ਵੱਡੀ ਹੋ ਜੁਣਾ ਸਾਡੀ ਹੋ ਜੂ ਵੀ ਅਗਲੇ ਨਹੀਂ ਭਾਈ ਜਦੋਂ ਤੁਹਾਡੇ ਘਰੇ ਗੱਲ ਹੋਈ ਸੀ ਤਾਂ ਤੁਸੀਂ ਸਾਨੂੰ ਫੋਨ ਕਰਨਾ ਸੀਗਾ ਇਹ ਆ ਗੱਲ ਬਾਤ ਉਹ ਵੀ ਭੈਣ ਸਾਡੀ ਮੇਰੀ ਭੈਣ ਉਹ ਰੋ ਮੁੜ ਗਈ ਫੋਨ ਕਰਨਾ ਸੀ ਜਾਂ ਤਾਂ ਉਹਨੇ ਨਾਲ ਆਉਣਾ ਸੀਗਾ ਜੇ ਤੂੰ ਆਕਲ ਦਾ ਸਿਆਣਾ ਹੁੰਦਾ ਭਾਈ ਮੈਂ ਉਹਨੂੰ ਸਮਝਾਇਆ ਬਥੇੜਾ ਦੀਗਾ ਮਾਹ ਭਾਈ ਆਇਆ ਨਹੀਂ ਮੈਂ ਉਹਦੀ ਪਰਜਾਈ ਵੀ ਸਮਝਾਇਆ ਮਾਦੂਏ ਨਾ ਗਰਕੂੜੀ ਨਾਲ ਉਹ ਕਹਿੰਦੀ ਆਈ ਕਤੋਂ ਆ ਤਾਂ ਸੁਨਹਾਰਾ ਲੈਣ ਦੀ ਮਾਰੀ ਆਈ ਐ ਇਹ ਆਈ ਉਸ ਦਾ ਸਾਡੇ ਕੀ ਤੋੜਾ ਸਾਡੇ ਰਾਬਰੇ ਰੰਗ ਲਾਏ ਨੇ ਯਾਰ ਉਹ ਤਾਂ ਮੈਨੂੰ ਵੀ ਮੈਂ ਬਈ ਬਥੇਰਾ ਸਮਝਾਇਆ ਭਈ ਉਹਨਾਂ ਦੀ ਕੀ ਤੋੜਾਗਾ ਸਾਡੇ ਖਾਸੇ ਦਾ ਤੋੜਾ ਨਹੀਂ ਸਾਨੂੰ ਸੁਨਹਾਰੇ ਚਾਹੀਦੇ ਐਦਾਂ ਤਾਂ ਨਹੀਂ ਰੋਕਦੇ ਵੀ ਐ ਸੋਚੂਗੀ ਵੀ ਮੇਰੇ ਮਾਪੇ ਹੋ ਹੈ ਨਹੀਂ ਕਿ ਇਹ ਮੈਨੂੰ ਤਾਂ ਰੋਕਦੇ ਨੇ ਐਦਾਂ ਨੂੰ ਕਿਤੇ ਰੋਕੇ ਹੀ ਨਹੀਂ ਹੈਗਾ ਕਿ ਜਦੋਂ ਮਰਜ਼ੀ ਕਰ ਲੈ ਉਹ ਸਮਝੀ ਨਹੀਂ ਤੀਗਾ ਨੂੰ ਵੀ ਉਹਦੇ ਮਾਪੇ ਉਹਨੂੰ ਮਾਸੂਮ ਸੁਨਹਾਰੇ ਛੋੜੇ ਸੁਨਹਾਰੇ ਨਾਲ ਸੀ ਓਡੇ ਸੁਨਹਾਰੇ ਪਿਛੜੀ ਬੈਠਾ ਨਹੀਂ ਮੈਂ ਉਸੇ ਹੀ ਨਹੀਂ ਹੋਣ ਦਿੱਤਾ ਦੀ ਵੀਰੇ ਮਾਪੇ ਉਹ ਮਨ ਨਾਲ ਉਹ ਨਾਲ ਕਦੇ ਪਿਆਰ ਨਾ ਬੋਲਦਾ ਦੀ ਵਿਚਾਰੀ ਨੂੰ ਕਦੇ ਨਾਲ ਟਾਈਮ ਤੇ ਸੰਧਾਰਾ ਦੁਰ ਦਿੰਦੇ ਜੀ ਮਾਪਿਓ ਹੈ ਨਹੀਂਗੇ ਉੱਥੋਂ ਤੁਸੀਂ ਐ ਕਰਦੇ ਯਾਰ ਕਿਹੜੇ ਸਾਹਮਣੇ ਕੁਝ ਹੋਰ ਨਾਲ ਗੱਲਬਾਤ ਕਰ ਲਈ ਹੋਵੇ ਠੀਕ ਪਤਾ ਭਾਈ ਹੁਣ ਆਪਾਂ ਤਾਂ ਸੋਚ ਹੋ ਰਹੀ ਹੈ ਮੈਨੂੰ ਉਹ ਮੈਂ ਤਾਂ ਕਦੇ ਉਹਨੂੰ ਮਹਿਸੂਸ ਹੀ ਨਹੀਂ ਹੁਣ ਦਿੱਤਾ ਸੀ ਵੀ ਉਹਦੇ ਮਾਪਿਓ ਹੈ ਨਹੀਂਗੇ ਯਾ ਤੁਸੀਂ ਹੋਂਦ ਦਿੰਦੇ ਨਾ ਸਾਡੇ ਕਾਸੇ ਦਾ ਤੋੜਾ ਨਹੀਂ ਹੈਗਾ ਸਾਨੂੰ ਕੀ ਲੈਣਾ ਸੀ ਅਸੀਂ ਮੈਂ ਤਾਂ ਬਥੇਰਾ ਸਮਝਾਇਆ ਉਹਦੀ ਪਰਜਾਈ ਨੂੰ ਜੇ ਮੈਂ ਆਪਾਂ ਤਾਂ ਮੈਂ ਤੋਰਦੀ ਹੋਨੀ ਸੀ ਉਹਨੂੰ ਗੱਲ ਹੋੜ ਕੇ ਪਹਿਲਾਂ ਵੀ ਹੁੰਦੀ ਹੋਊਗੀ ਯੋ ਤਰੀਕੇ ਪਰ ਕਰ ਲਿਆ ਹੈ ਕਰ ਦਿਆ ਪਹਿਲਾਂ ਵੀ ਕਰ ਦਿਆ। ਨਾ ਲੱਗਣ ਨੂੰ ਹੋਈ ਆ ਬਾਈ ਕਦੇ। ਇਹ ਤਾਂ ਇਸ ਵਾਰ ਹੀ ਹੋਇਆ ਯਾਰ। ਜਰੂਰ ਇਸ ਵਾਰ ਹੋਊਗਾ। ਪਰ ਇੰਨੇ ਕਲਾ ਆਉਂਦੀ ਨਹੀਂ ਤੇ ਉਹ। ਉਹ ਜਰੂਰ ਉਹਨੂੰ ਅਗਲਾ ਘਰੋਂ ਮਣਾ ਮੋਟਾ ਦੁੱਖ ਲੱਗਿਆ ਉਹਨੂੰ ਤਾਂ ਹੀ ਆਈ ਆ ਬੱਸ। ਉਹ ਉਹਨੂੰ ਆਪ ਤਾਂ ਕਹਿੰਨੀ ਮੇਰਾ ਮਾਂ ਪਿਓ ਨਹੀਂ ਹੈਗਾ। ਮੇਰੇ ਹੁਣ ਮਾਂ ਪਿਓ ਬਿਨਾ ਕਾਲਾ ਪਿੱਕ। ਫੇ ਤੂੰ ਹੀ ਉਹਨੇ ਮਾਂ ਬਣਾਈ ਤੇ ਤੂੰ ਹੀ ਪਿਓ ਬਣੇ ਤੂੰ ਦੇ ਨਾਲ ਆਉਂਦਾ। ਮੈਂ ਤਾਂ ਕਦੇ ਸੋਚੀ ਨਹੀਂ ਜਿਉ ਉਹਨੂੰ। ਨਹੀਂ ਮੈਂ ਕੱਲੀ ਕੱਢੋ ਭੇਜੀ 2 ਦਿਨ ਬਾਅਦ ਤੂੰ ਆ ਗਿਆ। ਕਿਹਾ ਮੈਂ ਆ ਗਿਆ ਨਾਲ। 2 ਦਿਨ ਬਾਅਦ ਤੂੰ ਹੁਣ ਆਇਆ। 2 ਦਿਨ ਸਾਨੂੰ ਕਿ ਲੋੜ ਨਹੀਂ ਦੀ ਫਾਲਤੂੜੀ ਸਾਡੇ ਵਾਸਤੇ ਕੋਈ ਉਹ ਮਰੇ ਮੁਰੇ ਜਿੰਮੇਵਾਰੀ ਸਮਝੀ ਜਾਂਦਾ ਯਾਰ ਤੂੰ ਵੱਡਾ ਹੈ ਉਹ ਜ਼ਿੰਮੇਵਾਰੀ ਤਾਂ ਮਾਂ ਲੈ ਉਹ ਯਾਰ ਜਾਂਦੀ ਹੈ ਰੋਜ਼ ਆਉਂਦੀ ਜਾਂਦੀ ਹੈ ਜਦੋਂ ਆਪੇ ਨਹੀਂ ਜਦ ਇੱਕ ਵਾਰ ਇੱਕ ਤਾਂ ਉਹ ਜਾਂਦੀ ਹੈ ਇਹ ਲੜਕੀ ਆਈ ਹੈ ਤੈਨੂੰ ਫੋਨ ਤਾਂ ਕਰਦਾ ਵੀ ਭਾਈ ਆ ਗੱਲ ਬਾਤ ਹੋ ਗਈ ਇਹ ਲੜਕੀ ਗਈ ਹੈ ਭਾਈ ਜਿੱਦੋਂ ਟਾਈਮ ਨਹੀਂ ਸੀ ਮੈਂ ਲੈਣ ਆ ਜਾਂਦਾ ਮੈਂ ਤਾਂ ਬੇਲੀ ਜੀ ਕਰ ਨਾ ਸਾਨੂੰ ਮੁੜ ਕੇ ਤੇ ਫੋਨ ਕਰਿਆ ਵੀ ਆ ਗਈ ਭਾਈ ਵੀ ਪੁੱਛੀ ਲੈਂਦਾ ਤੂੰ ਇਹ ਕੁੱਸੇ ਹੋ ਕੇ ਆਇਆ ਬੰਦਾ ਡਰ ਗਿਆ ਮਹਾਲਾ ਚੱਲ ਕਿਹੜਾ ਇਹਦੇ ਕੋਲ ਸਾਨੂੰ ਵਿਸ਼ਤਾ ਪਾਤੀ ਨੂੰ ਪਤਾ ਨਹੀਂ ਕੀ ਕਿੱਥੇ ਹੋਊ ਕਿੱਥੇ ਨਾ ਹੋਊਗੀ ਦੋ ਦਿਨ ਹੋ ਗਏ ਨਹੀਂ ਪਾਗਲ ਨਹੀਂ ਇਹ ਉਹ ਆਜੂਗੀ ਕਿੱਥੇ ਬੈਠੀ ਦੋ ਦਿਨ ਦਾ ਹੋ ਗਏ ਬੈਠੀ ਕਿੱਥੇ ਤੇ ਆਏਗਾ ਬੈਠੀ ਹੋਊਗੀ ਹਾਂ ਇਹ ਜਾ ਦਿਮਾਗ 'ਚ ਫਰਕ ਨਹੀਂ ਹੈ ਇਹ ਉਹਦੇ ਵੀ ਉਂਗਾ ਹੋਊ ਥੋੜੇ ਫਰਕ ਹੈ ਉਹਦਾ ਕੋਈ ਫਰਕ ਥੋੜੇ ਫਰਕ ਹੈ ਦੂਜੇ ਨੂੰ ਹੁਣ ਜਦ ਕੋਈ ਆ ਜਾਣਾ ਮਾੜਾ ਫਿਰ ਉਹਨ ਕਹੀਏ ਵੀ ਕੀ ਯਾਰ ਮੇਰਾ ਮੈਂ ਇੰਜਾਂ ਕੱਟ ਨਹੀਂਣਾ ਹਾਂ ਚਾਹ ਮਾੜੀ ਚੰਗੀ ਦੇਖਤਾ ਕੀ ਲੈਣਾ ਯਾਰ ਤੁਹਾਨੂੰ ਫੋਨ ਤਾਂ ਕਰਦਾ ਦੱਸਦਾ ਰਹਿ ਤਾਨੂੰ ਤੇਰਾ ਕਰਿਆ ਸਾਨੂੰ ਕੀ ਮਾੜੀ ਹੋਵੇ ਚੰਗੀ ਹੋਵੇ ਚੰਗੇ ਤਾਂ ਇਹ ਘਟਣਾ ਸੀ ਤਾਂ ਕਿ ਲੈ ਤਾਂ ਜਾਂਦੀ ਨਹੀਂ ਹੁਣ ਪਤਾ ਲੱਗਿਆ ਹੁੰਦਾ ਨਾ ਅਸੀਂ ਭੇਜੀਏ ਉਹਨੂੰ ਦੇ ਸਿੱਧੀ ਗੱਲ ਹੈ ਉਹਨਾਂ ਨਾਲ ਲੋੜ ਹੈ ਨਾਲ ਉਹਦੇ ਸਿਹਾਰਾ ਦੀ ਲੋੜਾ ਉਸ ਨਾਲ ਰੱਲ ਗੱਲ ਕੇ ਮੈਂ ਤਾਂ ਉਹਨੂੰ ਆਪਦੇ ਪੇਕ ਕਹਿੰਦੇ ਕਿ ਮੈਂ ਮਾਂਏ ਆਪਦੇ ਪੇਕ ਕੀ ਲੈ ਜਾ ਕਾਨੂੰਨੀਆ ਨੇ ਪੇਕਿਆਂ ਦੀ ਸੌਂ ਕਹੂ ਆਹ ਕੀ ਗੱਲ ਹੋਈ ਲੈ ਹੁਣ ਦੱਸ ਅਸੀਂ ਕਿੱਥੇ ਦੇਖਾਂਗੇ ਕਿ ਬਾਹਰ ਨਾਲ ਵੇਚਿਆ ਵਾਲਾ ਕੋਈ ਨਹੀਂ ਸੌ ਲੋਗ ਗੱਲਾਂ ਬਣਾਉਣਗੇ ਤਾਂ ਨਹੀਂ ਕੀ ਗੱਲ ਹੋਈ ਕੀ ਨਾ ਹੋਈ ਉਹ ਨਹੀਂ ਭਈ ਆ ਜੂਗੀ ਉਹ ਮੈਨੂੰ ਪਤਾ ਕੋਈ ਮਾੜੀ ਬਟੂ ਜ਼ਿੰਮੇਵਾਰੀ ਹੁੰਦੀ ਹੈ ਬੰਦੇ ਦੀ ਐ ਛੋੜੀ ਹੁੰਦਾ ਤਾਂ ਕੰਮ ਵਿਆਹ ਉਹ ਚਲ ਕੋਈ ਨਹੀਂ ਬਾਈ ਯਾਰ ਹੁਣ ਗਲਤੀ ਹੋ ਗਈ ਆਪਾਂ ਹੁਣ ਇਹ ਹੱਲ ਕਰ ਦੋ ਉਹਦਾ ਵੀ ਹੈ ਕਿੱਥੇ ਪਤਾ ਕਰੋ ਪਤਾ ਕਿੱਥੇ ਪਤਾ ਕਰੀ ਦੱਸ ਕੀ ਕਰੀਏ ਹੁਣ ਜੇ ਬਾਹਰੇ ਰੌਲਾ ਪਾਣਾ ਤਾਂ ਵੇਚਤੀ ਐ ਹਾਲਾਂਕਿ ਤਾਂ ਨਿੱਕੀ ਗੱਲ ਬਕਵੇਂ ਬਾਗੀ ਉਹ ਜੇ ਤੂੰ ਉਹ ਜਿੰਦਰੇ ਕੰਮ ਲੈਂਦਾ ਕਾਨੂੰ ਚੱਕਣਾ ਪੈਂਦੇ ਤਾਂ ਕੰਮ ਹੁਣ ਦੱਸ ਮਾਦਾ ਕੀ ਤੇਰੀ ਮਜਬੂਰੀ ਸੀ ਮੈਂ ਕਿਹੜਾ ਹੁਣ ਪਈ ਉਹ ਮਜਬੂਰੀ ਦੀ ਗੱਲ ਮੈਂ ਤੇਰੇ ਕੋਲ ਆ ਗਈ ਵਧੀਆ ਸਾਨੂੰ ਕੋਈ ਚੱਕਣਿਆ ਸੀ ਭੇਜੀ ਅੱਜ ਤੋਂ ਬਾਅਦ ਤੁਹਾਡੇ ਘਰੇ ਠੀਕ ਐ ਤੂੰ ਕਰਵਾਉਂਦਾ ਸੀ ਦੱਸ ਹੀ ਦਿੰਦਾ ਫੋਨ ਕਰ ਦਿੰਦਾ ਕੱਲਾ ਤੂੰ ਵੀ ਜਿਹਨੇ ਡਰਦਾ ਆ ਵੀ ਕਿ ਡਰ ਲਾ ਦੂੰ ਘਰ ਵਾਲੀ ਤੋਂ ਨਾ ਹੁਣ ਸਾਡੇ ਦਿਲ ਤੇ ਪੁੱਛਿਆ ਚਾਹੀਦਾ ਵੀ ਕੀ ਵੀ ਤਰੀਕਾ ਹੈ ਕਿ ਤੂੰ ਡਰਦਾ ਘਰੋਂ ਨਹੀਂ ਨਿਕਾਉਂ ਫੋਨ ਹੀ ਕਰ ਦਿੰਦਾ ਫੋਨ ਤਾਂ ਕਰ ਸਕਦਾ ਹੈਗਾ ਫੋਨ ਹੀ ਤਰ੍ਹਾਂ ਫੜ ਲੈ ਜੀ ਘਰ ਵਾਲੀ ਨੇ ਪਰ ਹੁਣ ਕੀ ਕਰ ਦਿੰਦਾ ਪਰ ਕਰ ਦਿੰਦਾ ਅਸੀਂ ਕੋਈ ਹੱਲ ਕਰ ਮੈਂ ਲੈਣ ਬਗ ਜਾਂਦਾ ਮੈਂ ਕਦੇ ਬਿੱਲ ਤੇ ਬੈਠਾ ਸੀਗਾ ਹੁਣ ਦੇਖ ਲੈ ਟੈਨਸ਼ਨ 2 ਦਿਨ ਹੋ ਗਏ ਬਣੀ ਕਿੱਥੇ ਹੋਊ ਕਿੱਥੇ ਨਾ ਰੱਬ ਜਾਣਦਾ ਹੁਣ ਅਸ ਕੀ ਕਰੀਏ ਮਾਤਾ ਮੈਂ ਕੀ ਕਹਿ ਸਕਦੇ ਆ ਭਾਈ ਚੱਲ ਕੋਈ ਨਹੀਂ ਆਪਾਂ ਦੇਖ ਲੈ ਕਰਦੇ ਆ ਪਤਾ ਵੇ ਪੁੱਤ ਤੂੰ ਸਿਆਖ ਜੀ ਅਗਲੇਸ ਤਾਂ ਨਿਵੇੜੋ ਇਹ ਤਾਂ ਲੜਤਾ ਫੇਰ ਵੀ ਲਿਓ ਪਹਿਲਾਂ ਤੁਸੀਂ ਉਹ ਕੁੜੀ ਦਾ ਪਤਾ ਕਰੋ ਹਾਂ ਬਈ ਮੈਂ ਵੀ ਇਹੀ ਕਹਿੰਦਾ ਅਧੀਕਰ ਮਾਤਾ ਗਗਨਾ ਲੈ ਕਿੱਥੇ ਉਹ ਆਉਂਦੀ ਐ ਸ਼ੁਕਰ ਹੋਏ ਪਰਮਾਤਮਾ ਲੈ ਆ ਗਗਨਾ ਉਹਦੀ ਗਗਨਾ ਕਿੱਥੇ ਜੀ ਤੂੰ ਪਿੰਡ ਸੀ ਮੈਂ ਮੈਂ ਤਾਂ ਪਹਿਲੀ ਆ ਗਿਆ ਨਹੀਂ ਤੂੰ ਗੱੱਚੀ ਦੀ ਬਈ ਨਹੀਂ ਤੂੰ ਮੋਲੂ ਮੋਲੂ ਆਇਆ ਤਾਂ ਆ ਲੈ ਕੇ ਅਸਮਾਨਾਂ ਚ ਨੱਚ ਕਾ ਲੈਂਦਾ ਉਹ ਬਸ ਤੂੰ ਰਹਿਣ ਦੇ ਕਾ ਝੂਠ ਬੋਲੀ ਜਾਂਦੀ ਐ ਸਾਨੂੰ ਸਾਰਾ ਕੁਝ ਦੱਸ ਤਾਂ ਉਹਨੇ ਕੀ ਦੱਸਤਾ ਯਾਰ ਕੁਝ ਹੋਇਆ ਸਾਰਾ ਦੱਸ ਤਾਂ ਉਹਨੇ ਠੀਕ ਐ ਕਾ ਝੂਠ ਬੋਲਦੀ ਹੈ ਇਹ ਗੱਲ ਦੱਸ ਕੋਈ ਕੀ ਹੋਇਆ ਤੈਨੂੰ ਪਤਾ ਨਹੀਂ ਕੀ ਹੋਇਆ ਕੁਝ ਨਹੀਂ ਹੋਇਆ ਹੋਇਆ ਹੁਣ ਕਿਉਂ ਨੇਗਾ ਲੈ ਦੇਖ ਲੈ ਮਤ ਮੈਨੂੰ ਸਾਰਾ ਕਿਆ ਮੁੰਡੇ ਨੇ ਦੱਸਤਾ ਬਈ ਆ ਗੱਲ ਐ ਕੀ ਦੱਸਦਾ ਫਿਰ ਤਾਂ ਆ ਤਾਂ ਦੋਨ ਹੈ ਕਿੱਥੇ ਆਸ ਬਾਲਾ ਮੈਨੂੰ ਪਿੰਡੋਂ ਆਈਆਂ ਮੈਂ ਮੈਂ ਕਿੱਥੇ ਆਂਦੀ ਆ ਨਹੀਂ ਬਈ ਪਿੰਡੋਂ ਤਾਂ ਤੂੰ ਦੀ ਆ ਗਈ ਜੀ ਮੈਂ ਨਾ ਤੂੰ ਇਹ ਫੋਨ ਕਰਤਾ ਫੋਨ ਕਿਉਂ ਨਹੀਂ ਕਰਿਆ ਤੈਨੂੰ ਜੇ ਕਹਿੰਦਾ ਗੁਰਦਿਆਂ ਦੇ ਫੋਨ ਆਜੇ ਫੋਨ ਮ ਨਾ ਟੁੱਕ ਤਾ ਸਾਡੂ ਹਾਇ ਕਿੱਥੇ ਭਲਾਸ ਮੈਨੂੰ ਕਿੰਨੇ ਕੀਤੀ ਤੂੰ ਮੈਂ ਵੀ ਸੇਲੀ ਦੇ ਕਰੀ ਸੀ ਕਿਹੜੇ ਸੇਲੀ ਦੇ ਨਾਲ ਸੇਲੀ ਵਾ ਜਾਣ ਦੀ ਲੋੜ ਸੀਗੀ ਕਰ ਹੈ ਨਹੀਂ ਉਹ ਕਰੇ ਆਉਂਦੀ ਤੂੰ ਮੈਂ ਵੀ ਤੈਨੂੰ ਕਰੋੜ ਸੇ ਸੰਭੀ ਹੋ ਰਿਹਾਗੇ ਹਾਉਸ ਉਹ ਚੱਲ ਬਾਈ ਹੁਣ ਜਦੋਂ ਮੈਂ ਉਰੇ ਆਇਆ ਜੋ ਤੂੰ ਦਿਖੀ ਨਹੀਂ ਹੈਗੀ ਮੂਰੇ ਤੇ ਸਾਰਾ ਗੋਪਾ ਹੀ ਦੱਸਣਾ ਪੈ ਤੋਡੇ ਤੋਡੇ ਵਾ ਕਿੱਦਰੀ ਸੀ ਮੈਂ ਵੀ ਚੱਲ ਇਸਨੂੰ ਪਤਾ ਲੱਗ ਜੇ ਉਹ ਚੱਲ ਗਈ ਤੇ ਆਈ ਤੂੰ ਤਾਂ ਬਸੇਰੇ ਪੜਦੇ ਰੱਖੇ ਸਾਡੇ ਪਰ ਹੁਣ ਜਦੋਂ ਤਰੀ ਪਰਜਾਈ ਇਹ ਮਾੜੀ ਨਿਕਲ ਗਈ ਹੋ ਚੁੱਕੀ ਕਸੂਰ ਆ ਕਿਸੇ ਦਾ ਨਾ ਪੜਦੇ ਰੱਖਣ ਦੀ ਕਰੋੜ ਹੁੰਦੀ ਇਹ ਚੀਜ਼ਾਂ ਕੀ ਪੜਦੇ ਰੱਖੇ ਮੇਰੇ ਨਾਲ ਹਰ ਅਸਮਾਨ ਪਰੇ ਕਿੱਥੋਂ ਕਿਵੇਂ ਕੀ ਗੱਲਬਾਤ ਹੈ ਹੁਣ ਤੱਕ ਰੱਖ ਦਿਆਂਗੇ ਹੁਣ ਤੱਕ ਮੈਂ ਲੋ ਲੋ ਮਿਲਿੰਗੇ ਅਸਮਾਨ ਚ ਪਰ ਵਾਲੀ ਜੰਦੀ ਜਿਹੜੀ ਮਾੜੀ ਮੋਟੀ ਥੇ ਚੱਲਾ ਤੈਨੂੰ ਲੋ ਬਲੋਂ ਕਿ ਕੀ ਗੰਮਦੀ ਦਾ ਨਾਲ ਨਹੀਂ ਹੁੰਦੀ ਆਪਣਾ ਵੀ ਲੋੜਾ ਕੀ ਤੋੜਾ ਆਪਣੀ ਹਰਸ਼ ਹੈਗਾ ਮੰਕਿਆ ਤੀ ਸੀਨੇ ਕੋਈ ਫਰਕ ਨਹੀਂ ਛੋੜੀ ਕੋਈ ਫਰਕ ਰੱਖਿਆ ਕੋਈ ਮਤਦ ਦੇ ਫਰਕ ਨਹੀਂ ਜਾਂਦੀ ਇੱਕੋ ਗੱਲ ਹੈ ਮੈਨੂੰ ਬਤਾ ਸਿਫਾ ਕਰਾ ਮੈਂ ਰੱਖ ਦੇਣੀ ਹੈ ਤੇ ਕਦੇ ਸਵਸ ਕਰਨਾ ਮੰਨਦਾ ਹੁੰਦਾ ਵਾ ਬਤਾ ਉਹ ਠੀਕ ਹੈ ਕਾ ਚੰਗੀ ਗੱਲਾਂ ਕਰਨਾ ਪੈਂਦਾ ਪਰ ਇੰਨਾ ਵੀ ਨਹੀਂ ਹੁੰਦਾ ਹੁੰਦਾ ਨਾ ਤੂੰ ਕਿਹਦੇ ਕਿਹੜੇ ਹੋ ਰਹੀ ਏ ਕੀ ਗੱਲਾਂ ਲੱਤੀ ਸੋਚੂ ਆਪਣੇ ਕੀ ਗੱਲ ਐ ਅਜੀ ਇਸ ਤਰ੍ਹਾਂ ਫੋਨ ਕਰੀ ਜਾਂਦੇ ਆ ਅਲੱ ਕੀ ਸੋਚੂਗਾ ਆਪਣੇ ਬਾਰੇ ਕੀ ਕੋ ਗੋ ਵੀ ਕਿੱਧਰ ਵੱਗ ਗਈ ਐ ਤਾਂ ਸੋਚਦੀ ਜੀ ਮੈਂ ਤੈਨੂੰ ਸੇਲੀ ਕੋ ਜਾਣ ਦੀ ਗੇ ਲੋੜ ਸੀ ਆਪਣੇ ਘਰੇ ਆਉਂਦੀ ਘਰ ਹੈਗਾ ਸੀਗਾ ਘਰ ਦੇ ਸੋ ਪਰ ਦੇਖੇ ਬੰਦੇ ਤਾਂ ਇਸੀ ਵਿੱਚ ਚੱਲ ਘਰੋਂ ਮੈਨੂੰ ਫੋਨ ਕਰਦਾ ਜੀ ਜਿਹੜੇ ਬਣਾਣੀ ਫਿਰੇ ਸੇਲੀ ਕੋ ਜਾਣ ਦੀ ਗੇ ਲੋੜ ਪਈ ਸੀ ਤੈਨੂੰ ਇਹ ਕੀ ਡਿੱਕੀ ਗੱਲਬਾਤ ਹੋਈ ਸੀ ਗੱਲਬਾਤ ਤਾਂ ਉਹੀ ਐ ਬਾਈ ਜਿਹੜੀ ਮੈਂ ਤੁਹਾਨੂੰ ਸਾਰੀ ਦੱਸੀ ਸੀ ਰੀ ਪਰ ਜਾਈ ਨੇ ਪੁੱਤਾ ਸਦਾ ਬੋਲਦੇ ਵੇ ਹੁੰਦਾ ਮੇਰਾ ਵੀ ਕਸੂਰ ਨਹੀਂ ਦੇਗਾ ਮੈਂ ਕਹਨੂੰ ਬਸ ਹੀ ਆ ਸਮਝਾਇਆ ਵੀ ਕੋਈ ਗੱਲ ਨਹੀਂ ਭਈ ਮੇਰੀ ਗਲਤੀ ਹੋ ਗਈ ਚਲ ਮੈਂ ਮਾਫੀ ਮੰਗ ਲੈਣਾ ਵੀ ਤੂੰ ਮੈਨੂੰ ਘਰ ਛੱਡ ਕੇ ਨਾ ਜਾ ਤੂੰ ਦੋ ਦਿਨ ਰਹਿ ਜਾ ਅਗਲਾ ਕੀ ਕਹੂਗਾ ਵੀ ਦੋ ਦਿਨ ਲਾਉਣ ਆਈ ਤੇ ਤੂੰ ਹੀ ਮੁੜੇ ਹੋਰ ਦਾ ਉਹਦੀ ਮੁਰਗੀ ਦੂਹਾਂ ਨੇ ਫਿਰ ਮੈਂ ਤੈਨੂੰ ਤਾਂ ਕਹਿਂਦੀ ਰਹੀ ਸੀ ਕਿ ਮੇਰੀ ਮਾਂ ਪਈ ਜਗ੍ਰੇਜੂਏਟ ਸਤਨ ਮਾਰੋ ਮੈਨੂੰ ਪੁੱਤ ਤੈਨੂੰ ਸਤਨ ਕੱਦ ਮਾਰਨੇ ਦੇ ਤੈਨੂੰ ਮੈਂ ਕਦੇ ਤੈਨੂੰ ਕੁਛ ਕਹੇਗਾ ਆਪਾਂ ਕੋ ਰੋੜਾ ਨਾ ਕੋਈ ਚੀਜ਼ ਹੀ ਰੱਖਾਂੂ ਸ਼ੈਗਰ ਰੰਗ ਲੱਗੇ ਹੋਏ ਰੱਬ ਦੇ ਆਪਣੇ ਕੋਲ ਕੀ ਆਪ ਰਤੁਆ ਇਹ ਨਾ ਕਰਦੀ ਹੁੰਦੀ ਸੀ ਭੁਜਾਈ ਭਰੇ ਮੇਰਾ ਭਾਈ ਭਾਈ ਤਾਂ ਆ ਕੇ ਜਲ ਵਗ ਜਾ ਹਮਰੇ ਬੜਾ ਪਿਆਰ ਹੋਊਗਾ ਤਾਂ ਕੱਲ ਦਾ ਉੱਦੇ ਦੀ ਕੋਈ ਦੱਸੀ ਸਾਨੂੰ ਤਾਂ ਕੱਲ ਦਾ ਪਹਿਲਾਂ ਵੀ ਹੋਊਗੀ ਇਹ ਕਰਦੇ ਪਹਿਲਾਂ ਵੀ ਹੋਊ ਤੇ ਨਾਲ ਬਈ ਮੈਂ ਤੁਹਾਨੂੰ ਗੱਲ ਦੱਸਦਾ ਚਾਹ ਕਿਦਾ ਕਰ ਕਰਦੀ ਹੈ ਇਹ ਕਹਾਣੀ ਹੈ ਇਹਦਾ ਅੱਜ ਕੱਲ ਜਵਾਨਾਂ ਬਈ ਆਇਆ ਆ ਬਈ ਉੱਤੇ ਆ ਪਿਆ ਉਹਦਾ ਹੈ ਨਹੀਂ ਹੈ ਇਹ ਕੱਲ ਹਰੇਕ ਭੁਜਾਈਆਂ ਆਉਂਦੀਆਂ ਨਣਦਾਂ ਨਾ ਐਂ ਕਰਦੀਆਂ ਹੁੰਦੀਆਂ ਨੇ ਇਹਦਾ ਬਈ ਕਰ ਕਰਦੀ ਹੀ ਕਹਾਣੀ ਹੈ ਤਿਆਂ ਨੂੰ ਤਾਂ ਹੁੰਦਾ ਵੀ ਆਪਦੇ ਪੇਕੇ ਦੀ ਇੱਜ਼ਤ ਰਹਿ ਜੇਵੇ ਉਹਦਾ ਆਪਦੀ ਇੱਜ਼ਤ ਰੱਖਦੀਆਂ ਆਈਆਂ ਨੇ ਪਹਿਲਾਂ ਤੋਂ ਹੀ ਰੱਖਦੀਆਂ ਆਈਆਂ ਨੇ ਫੇ ਜਿੱਦੀ ਮਾਰੀ ਲਾ ਲ ਦੋਨ ਨੇ ਕਿਤੇ ਕੱਟ ਕੇ ਆਈ ਹੈ ਘਰ ਛੱਡੀ ਬੈਠੀ ਆਪਦਾ ਸਾਨੂੰ ਦੱਸਿਆ ਨਹੀਂ ਕੋਈ ਸਾਡੇ ਛੋਟੇ ਇੰਨੇ ਸ਼ਿਫਤਾਂ ਕਰਦੀ ਹੈ ਮੇਰਾ ਭਾਈ ਆਇਆ ਹੈ ਮੇਹ ਭਜੇ ਆਏ ਕਰਦੀ ਹੈ ਇੱਜ਼ਤ ਦੀ ਮਾਰੀ ਕਰੀ ਗਈ ਹੁਣ ਤੱਕ ਇਹਨੇ ਕੀ ਹੋ ਚੱਲਦੀ ਹੋਊ ਜਬਦੇ ਇੱਥੇ ਬਹੁਤ ਕੁੜੀਆਂ ਬਈ ਆਹੀ ਨੇ ਜਿਹੜੀਆਂ ਆਪਦੇ ਪਰਿਵਾਰ ਨੂੰ ਟੁੱਟ ਕੇ ਆਪਦੇ ਸਹੁਰਿਆਂ ਕੋਲੇ ਆਪਦੇ ਪੇਕੇ ਦੀ ਇੱਜ਼ਤ ਰੱਖਦੀਆਂ ਰੱਖਦੀ ਨੇ ਉਹ ਵੀ ਤਾਂ ਗੱਲ ਆ ਸਿਆਣਤੀ ਬੱਤਾਂ ਨਿਸ਼ਾਨੀ ਹੁੰਦੀਆਂ ਨਾ ਕਿੰਗੇ ਮਾਂ ਫਰਾਂ ਜਵ ਦੇ ਦੇ ਵੀ ਨਾ ਕਸ਼ਟ ਜਰਨਾ ਚਾਹੀਦਾ ਨਾ ਦੱਸਦੇ ਹਾਂ ਤਸੀਹੇ ਆਪਾਂ ਨੂੰ ਬੰਦੇ ਨੂੰ ਹਾਂਜੀ ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਇਹ ਕਿੱਥੀ ਦਾ ਦਰਦ ਹੈਗਾ ਜੋ ਕਿ ਆਪਦੇ ਪੇਕੇ ਦੀ ਅਨਿਸ਼ਚਿਤ ਸੌਰਿਆਂ ਕੋਲੇ ਬਣਾਉਣ ਦੀ ਮਾਰੀ ਬਹੁਤ ਕੁਝ ਕਰਦੇ ਆ ਹਨ ਵੀਡੀਓ ਨੂੰ ਬੱਤ ਬੱਤ ਸ਼ੇਅਰ ਜ਼ਰੂਰ ਕਰਨਾ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਧੰਨਵਾਦ ਧੰਨਵਾਦ